ਬੱਬੂ ਮਾਨ ਕੀ ਹੈ?
ਮੇਰਾ ਮੈਂ ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਤਿਣਕਾ ਵੀ ਨਹੀਂ। ਦੇਖੋ, ਜਦੋਂ
ਜੀ ਹਾਂਜੀ ਦੋਸਤੋ, ਦਿਖਾਵਾਂਗੇ ਤੁਹਾਨੂੰ ਅਸੀਂ ਇਸ ਦੀ ਪੂਰੀ ਵੀਡੀਓ ਬੱਬੂ ਮਾਨ ਦੀ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬੱਬੂ ਮਾਨ ਨੂੰ ਇਸ ਵੀਡੀਓ ਤੋਂ ਸਭ ਤੋਂ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ ਸਿੱਧੂ ਮੂਸੇਵਾਲੇ ਦੇ ਨਾਮ ਨੂੰ ਲੈ ਕੇ। ਆਖਿਰਕਾਰ ਬੱਬੂ ਮਾਨ ਨੇ ਇਹ ਸਾਰੀਆਂ ਗੱਲਾਂ ਕਿਉਂ ਕਹੀਆਂ ਵੀਡੀਓ ਦੇ ਵਿੱਚ ਅਤੇ ਪੱਤਰਕਾਰ ਨੇ ਅਜਿਹਾ ਸਵਾਲ ਹੀ ਕਿਉਂ ਕੀਤਾ ਜਿਸ ਦੇ ਉੱਪਰ ਕਿ ਬੱਬੂ ਮਾਨ ਨੇ ਬੜੀ ਇੱਕ ਨਿਮ ਨਿਮਰਤਾ ਦੇ ਨਾਲ ਜਿਹੜਾ ਕਿ ਉਸ ਸਵਾਲ ਦਾ ਜਵਾਬ ਦਿੱਤਾ ਸੀਗਾ ਇਸ ਵੀਡੀਓ ਦੇ ਵਿੱਚ। ਆਖਿਰਕਾਰ ਬੱਬੂ ਮਾਨ ਨੇ ਕੀ ਕੁਝ ਕਿਹਾ ਸੀਗਾ, ਪੂਰੀ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਪੱਤਰਕਾਰ ਵੱਲੋਂ ਪੁੱਛਿਆ ਗਿਆ ਸਵਾਲ ਇਹ ਸੀਗਾ ਕਿ ਤੁਸੀਂ ਇੱਕ ਬਹੁਤ ਵੱਡੇ ਸਟਾਰ ਹੋ, ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਇਕੱਠ ਹੋ ਜਾਂਦਾ ਆ, ਤੁਹਾਡੇ ਲਾਗੇ ਜਿਹੜੇ ਕਿ ਬਹੁਤ ਜ਼ਿਆਦਾ ਲੋਕ ਰਹਿੰਦੇ ਨੇ ਜਦੋਂ ਵੀ ਤੁਸੀਂ ਬਾਹਰ ਨਿਕਲਦੇ ਹੋ। ਉਸ ਦੇ ਉੱਤੇ ਬੱਬੂ ਮਾਨ ਦਾ ਇਹ ਕਹਿਣਾ ਸੀਗਾ ਕਿ ਮੇਰੇ ਪੱਲੇ ਕੁਛ ਨਹੀਂ ਹੈਗਾ, ਸਗੋਂ ਕਿ ਨਾ ਹੀ ਮੈਂ ਆਪਣੇ ਆਪ ਨੂੰ ਇੱਕ ਗਾਇਕ ਮੰਨਦਾ ਹਾਂ, ਇਹ ਸਭ ਰੱਬ ਦੀ ਜਿਹੜੀ ਕਿ ਉਹ ਦੇਣ ਆ, ਰੱਬ ਨੇ ਮੇਰੇ ਹਿੱਸੇ ਇੰਨਾ ਕੁਝ ਲੋਕਾਂ ਦਾ ਪਿਆਰ ਜਿਹੜਾ ਕਿ ਉਹ ਪਾਇਆ ਆ। ਅਤੇ ਉਸ ਤੋਂ ਬਾਅਦ ਪੱਤਰਕਾਰ ਵੀ ਹੈਰਾਨ ਹੋ ਜਾਂਦਾ ਹੈ ਕਿ ਮੈਂ ਕਿਹੜਾ ਸਵਾਲ ਕੀਤਾ ਸੀਗਾ ਅਤੇ ਜਵਾਬ ਮੈਨੂੰ ਕੀ ਮਿਲਿਆ ਆ। ਬੜੀ ਹੀ ਨਿਮਰਤਾ ਦੇ ਨਾਲ ਬੱਬੂ ਮਾਨ ਨੇ ਜਿਹੜੇ ਕਿ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਆਓ ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾਉਂਦੇ ਹਾਂ, ਜਰੂਰ ਤੁਸੀਂ ਵੀਡੀਓ ਐਂਡ ਤੱਕ ਦੇਖਿਓ।
ਬੱਬੂ ਮਾਨ ਕੀ ਹੈ?
ਮੇਰਾ ਮੈਂ ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਤਿਣਕਾ ਵੀ ਨਹੀਂ। ਦੇਖੋ, ਜਦੋਂ
ਇੱਥੇ ਬਹੁਤ ਵੱਡੀ ਭੀੜ ਹੁੰਦੀ ਹੈ।
ਨਹੀਂ, ਦੇਖੋ, ਪਿਆਰ ਕਰਦੇ ਆ, ਉਹ ਉਹ ਗੱਲ ਵੱਖਰੀ ਹੈ। ਇਹ ਵੀ ਮਾਂ- ਇਹ ਵੀ ਬਾਬੇ ਦਾ ਕਰਮ ਹੈ ਯਾਰ। ਆਪਣਾ ਆਪਣਾ ਕੀ ਹੈ? ਇਹ ਮਾਂ-ਬਾਪ ਨੇ ਕਮਾਈਆਂ ਕਰੀਆਂ, ਅਸੀਂ ਉਹਨਾਂ ਦਾ ਉਹਨਾਂ ਦਾ ਬੀਜਿਆ ਅਸੀਂ ਸਾਡੇ ਹਿੱਸੇ ਆ ਗਿਆ ਨਾ। ਤੋ ਆਪਣਾ ਮੈਂ ਨਹੀਂ ਕਦੇ ਮੰਨਿਆ ਆਪਣੇ ਆਪ ਨੂੰ ਕਲਾਕਾਰ। ਤੁਸੀਂ ਕਦੇ ਕਦੇ ਵੀ ਮੇਰੀ ਕੋਈ ਸਟੇਟਮੈਂਟ, ਮੈਂ ਕਦੇ ਕਿਹਾ ਹੀ ਨਹੀਂ ਕਿ ਮੈਨੂੰ ਤੁਸੀਂ, ਮੈਂ ਸਟਾਰ ਹੈ ਹੀ ਨਹੀਂ ਯਾਰ, ਔਰ ਸਟਾਰ ਬਣਨਾ ਵੀ ਨਹੀਂ ਚਾਹੁੰਦਾ ਮੈਂ।
ਜੀ ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਿਆ ਸੀਗਾ ਕਿ ਬੱਬੂ ਮਾਨ ਨੇ ਬੜੇ ਹੀ ਪਿਆਰ ਦੇ ਨਾਲ ਪੱਤਰਕਾਰ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਇਹ ਕਿਹਾ ਸੀਗਾ ਕਿ ਮੈਂ ਕੋਈ ਇੱਕ ਤਿਣਕਾ ਵੀ ਨਹੀਂ ਹੈਗਾ, ਨਾ ਹੀ ਮੈਂ ਕੋਈ ਕਲਾਕਾਰ ਹਾਂ, ਨਾ ਹੀ ਮੈਂ ਕੋਈ ਗਾਇਕ ਹਾਂ ਅਤੇ ਮੇਰੇ ਹਿੱਸੇ ਸਿਰਫ ਤੇ ਸਿਰਫ ਉਹ ਲੋਕਾਂ ਦਾ ਪਿਆਰ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।